ਕਿਹੜਾ ਪਿੰਡ ਹੈ?
ਬਸ।
ਜਿਹੜੀਆਂ ਗੋਲੀਆਂ ਚੱਲੀਆਂ, ਕੀ ਮਸਲਾ ਕੀ ਹੈ?
ਪੈਸਿਆਂ ਦਾ ਲੈਣ ਦੇਣ ਸੀ ਜੀ।
ਅੱਛਾ, ਕਿੱਥੇ ਕਿਹਨਾਂ ਨੇ ਚਲਾਈਆਂ ਗੋਲੀਆਂ?
ਨਛੱਤਰ ਸਿੰਘ ਨੇ ਜੀ।
ਪਿੰਡ ਦਾ ਕੋਈ ਪੁਰਾਣੀ ਰੰਜਿਸ਼ ਹੀ ਸੀਗੀ?
ਰੰਜਿਸ਼ ਦਾ ਪਤਾ ਨਹੀਂ, ਅੱਗੇ ਵੀ ਦੋ ਵਾਰ ਘਰ ਆਇਆ ਸੀ, ਕਹਿ ਕੇ ਗਿਆ ਸੀ ਫਾਦਰ ਸਾਹਿਬ ਮੈਂ ਘਰੇ ਨਹੀਂ ਹੁੰਦਾ ਸੀ। ਮੇਰਾ ਮੁੰਡਾ ਕਹਿੰਦਾ ਵੀ ਤੂੰ ਤਿੰਨ ਚਾਰ ਬੰਦੇ ਮਾਰ ਦੇ, ਮੈਂ ਆਪੇ ਨਿਬੜ ਦੂੰਗਾ ਜੀ। ਹਾਂਜੀ।
ਤੇ ਗੋਲੀਆਂ ਕਿੱਥੇ ਚਲਾਈਆਂ? ਤੁਸੀਂ ਘਰੇ ਮੌਜੂਦ ਸੀਗੇ?
ਹਾਂਜੀ।
ਕਿੰਨੇ ਕੁ ਜਾਣੇ ਸੀ?
ਅਸੀਂ ਹੈਗੇ ਜੀ ਪੰਜ ਛੇ ਜਣੇ ਜੀ।
ਕਿਤੇ ਕਿਤੇ ਲੱਗੀ ਗੋਲੀ ਵੀਰ ਜੀ?
ਮੇਰੇ ਬ੍ਰਦਰ ਦੇ, ਮੇਰੇ ਫਾਦਰ ਸਾਹਿਬ ਦੇ।
ਅੱਛਾ, ਤੇ ਤੁਹਾਡੇ ਗੋਲੀ ਲੱਗੀ ਕਿ ਜਾਂ ਛੂਹ ਕੇ ਲੱਗ ਗਈ ਹੈ?
ਨਹੀਂ, ਖਹਿ ਕੇ ਲੰਘੀ ਨਾਲ ਜੀ।
ਤੇ ਬਾਕੀਆਂ ਦੇ ਲੱਗੀਆਂ ਵਾ?
ਹਾਂਜੀ, ਉਹਨਾਂ ਲੱਗੀ ਜੀ।
ਸੀਰੀਅਸ ਕੌਣ ਨੇ ਤਿੰਨਾਂ ਚੋਂ?
ਫਾਦਰ ਸਾਹਿਬ ਜੀ।
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਜੀ।
ਪਿੰਡ ਬਾਸਰਕੇ ਦੇ ਵਿੱਚ ਜਿਹੜੀਆਂ ਗੋਲੀਆਂ ਵਾ ਉਹ ਚੱਲੀਆਂ ਵਾ ਸਰ, ਤਿੰਨ ਕੁ ਜਾਣੇ ਇੰਜਰਡ ਹੋਏ ਆ। ਸਰ, ਕੀ ਸਾਰਾ ਮਾਮਲਾ ਵਾ ਇਹ?
ਹੁਣੇ ਹੁਣੇ ਸਾਨੂੰ ਇਤਲਾਹ ਮਿਲੀ ਸੀ ਪਿੰਡ ਬਾਸਰਕੇ ਗੋਲੀਆਂ ਚੱਲੀਆਂ ਵਾ ਤੇ ਉਹ 'ਚ ਤਿੰਨ ਬੰਦੇ ਇੰਜਰਡ ਹੋਏ ਆ। ਇੱਥੇ ਨੰਦ ਹਸਪੀਟਲ ਭਿੱਖੀਵਿੰਡ 'ਚ ਪਹੁੰਚੇ ਆ ਤੇ ਇੱਕ ਇਹਨਾਂ ਦੀ ਸਟੇਟਮੈਂਟ ਜੋ ਵੀ ਇਹਨਾਂ ਦੀ ਮਿਲ ਕੇ ਇਹਨਾਂ ਸਟੇਟਮੈਂਟ ਲਈ ਜਾ ਰਹੀ ਹੈ, ਉਹਦੇ ਮੁਤਾਬਿਕ ਪੂਰੀ ਫਰਦਰ ਹੀ ਕਾਰਵਾਈ ਕਰ ਰਹੇ ਹਾਂ।
ਗੋਲੀਆਂ ਸਰ ਤਿੰਨਾਂ ਦੇ ਲੱਗੀਆਂ ਵਾ?
ਹਾਂ, ਤਿੰਨੇ ਤਿੰਨ ਬੰਦੇ ਇੰਜਰਡ ਹੋਏ।
ਠੀਕ।
ਦੂਜੇ ਬੰਦੇ ਸਰ ਅਰੈਸਟ ਕਰ ਲਏ ਜਿਹਨਾਂ ਗੋਲੀ ਚਲਾਈ?
ਨਹੀਂ, ਮੈਂ ਕਰ ਲਾਂਗੇ, ਅਰੈਸਟ ਕਰ ਲਾਂਗੇ, ਛੇਤੀ ਕਰ ਲਾਂਗੇ ਉਹਨਾਂ ਨੂੰ।
ਠੀਕ ਹੈ ਸਰ।
ਜੀ।